ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਡੇਰਾ ਬਾਬਾ ਨਾਨਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲਾ ਤਹਿਸੀਲ ਹੈ ਜਿਹੜੀ ਵੀਰ ਜੀ ਉਹਨਾਂ ਦੀ। ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ, ਤਿੰਨੇ ਸੂਈਆਂ ਸਵਾਈਆਂ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਅਸੀਂ ਵੀਡੀਓ 'ਚ ਕਦੀ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਹੈ, ਆਪਣੀ ਸਮਝਣਾ ਤੇ ਆਪ ਪਸ਼ੂ ਵੇਖ ਚਾਖ ਕੇ ਖੜਿਆ ਕਰੋ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਪਸ਼ੂਆਂ ਬਾਰੇ। ਆਪ ਭਾਈ ਹੁਣੀ ਅੱਜ ਘਰੇ ਨਹੀਂ ਆ, ਪਸ਼ੂ ਲੈਣ ਹੀ ਗਏ ਆ ਬਾਹਰ ਉਹ ਵੀ। ਤੇ ਬਾਕੀ ਜੇ ਕੋਈ ਕੁਛ ਦੱਸਣ ਵਾਲਾ ਸਾਡੇ ਤੋਂ ਰਹਿ ਜਾਏ ਤੇ ਤੁਸੀਂ ਵੀਰ ਜੀ ਹੁਣਾਂ ਨੂੰ ਸਿੱਧਾ ਫੋਨ ਲਾ ਕੇ ਪੁੱਛ ਸਕਦੇ ਜੀ। ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਨੀਲੀ ਬੂਰੀ ਬੱਝੀ ਆ, ਇਹ ਤੋਂ ਹੀ ਆਪਾਂ ਕਰਨੀ ਆ। ਅਜੇ ਥੋੜਾ ਕੁ ਚਿਰ ਹੀ ਹੋਇਆ ਇਹਨੂੰ ਵੀ ਆਈ ਨੂੰ। ਮਗਰ ਇਹਦੇ ਕੱਟਾ ਏ ਤੇ ਮਹੀਨੇ ਦੇ ਲਾਗੇ ਬੰਨੇ ਦੀ ਜਿਹੜੀ ਸੂਈ ਆ, ਬਾਹਰ ਵੀ ਹੋ ਸਕਦੀ ਆ।
ਠੰਡੀ ਮੈਂਹ ਆ, ਬਹੁਤ ਠੰਡੀ ਆ।
ਤੇ ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ ਹੁਣ 10 ਲੀਟਰ ਦੇ ਕਰੀਬ ਜਿਹੜਾ ਦੱਸਦੇ ਆ।
ਦੇਖ ਸਕਦੇ
ਲੈ ਜਾਓ, ਸਿੱਧੀ ਲੈ ਜਾਓ ਇੱਕ ਵਾਰੀ।
ਚਲ ਆ ਜਾ।
ਬਾਕੀ ਅਜੇ ਪਿੱਛੋਂ ਚਵਾਈ ਜਿਹੜੀ ਹੋਈ ਆ ਉਹੀ ਹੋਈ ਆ, ਜੇ ਘਰੇ ਚਵਾਈ ਇਹਦੀ ਨਹੀਂ ਹੋਈ ਕੋਈ ਵੀ। ਬਾਕੀ ਜਿੰਨੇ ਵੀ ਖੜਨੀ ਆਪਣੀ ਦੋ ਟਾਈਮ ਚੋ ਕੇ ਖੜਨੀ, ਜਿਸ ਤਰ੍ਹਾਂ ਵੀਰ ਜੀ ਉਹਨਾਂ ਨੇ ਸਾਨੂੰ ਦੱਸਿਆ ਉਸ ਤਰ੍ਹਾਂ ਆਪਾਂ ਤੁਹਾਨੂੰ ਦੱਸਤਾ। ਤੇ ਆ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੇ। ਤੇ ਬਾਕੀ ਜਿਹੜਾ ਵਾ ਮੁੱਲ ਕਹਿੰਦੇ ਕਿ ਜਿੰਨਾ ਮਰਜ਼ੀ ਕਰ ਲਈਏ, 60,000 ਚੋਂ ਕਹਿੰਦੇ ਕਿ ਮਾਣ ਤਾਨ ਕਰ ਦਾਂਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਆਪੇ ਮੌਕੇ ਤੇ ਮਾਣ ਤਾਨ ਹੋ ਜਾਊਗਾ, ਸੌਦਾ ਵੀ ਹੋ ਜਾਊਗਾ। ਤੇ ਹੁਣ ਆ ਗਾਂ ਜਿਹੜੀ ਸਾਹੀਵਾਲ ਚ ਤੁਹਾਨੂੰ ਦਿਖਾਉਣੀ ਆ, ਠੰਡੀ ਸੀਲ ਆ ਇਹ ਵੀ ਪੂਰੀ। 20 ਲੀਟਰ ਤੋਂ ਬਾਹਰ ਦੁੱਧ ਜਿਹੜਾ ਕਰੀ ਜਾਊਗੇ ਕਹਿੰਦੇ। ਤੇ ਪਰਸੋਂ ਦੀ ਸੂਈ ਆ ਇਹ। ਪੂਰੀ ਠੰਡੀ ਸੀਲ ਆ ਇਹ ਵੀ ਤੇ ਕੱਦ ਕਾਠ ਦੀ ਚੰਗੀ ਆ। ਤੇ ਆ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ।
ਤੁਹਾਡੇ ਵੱਲ ਹੈ।
ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ। ਇਹ ਪਰਸੋਂ ਦੀ ਸੂਈ ਆ। ਤੇ ਇਹਦਾ ਮੁੱਲ ਕਹਿੰਦੇ ਵੀ ਜਿੰਨਾ ਮਰਜ਼ੀ ਕਰੀ ਜਾਈਏ, 50,000 ਚ 3000 ਕਹਿੰਦੇ ਕਿ ਛੱਡ ਦਾਂਗੇ, 47,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਬਾਕੀ ਕੋਈ ਵੀਰ ਫੋਨ ਲਾਊਗਾ ਤੇ ਮਾਣ ਤਾਨ ਮੌਕੇ ਤੇ ਹੋਰ ਹੋ ਜਾਊਗਾ। ਤੇ 20 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਇਹ ਕੱਢੀ ਜਾਊਗੀ। ਤੇ ਚੋਣ ਚ ਕਹਿੰਦੇ ਕਿ ਬਿਲਕੁਲ ਠੰਡੀ ਸੀਲ ਆ। ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ। ਇਹਨੂੰ ਅਜੇ ਥੋੜੇ ਦਿਨ ਹੀ ਹੋਏ ਆ ਸੂਈ ਨੂੰ। ਤੇ ਦੁੱਧ ਜਿਹੜਾ ਕਹਿੰਦੇ ਵੀ 12 ਲੀਟਰ ਮੌਕੇ ਤੇ ਤਿਆਰ ਆ। ਜਿਸ ਤਰ੍ਹਾਂ ਵੀਰ ਜੀ ਉਹਨਾਂ ਨੇ ਸਾਨੂੰ ਦੱਸਿਆ ਵਾ, ਉਸ ਤਰ੍ਹਾਂ ਹੀ ਆਪਾਂ ਤੁਹਾਨੂੰ ਦੱਸਣੇ ਆ। ਤੇ ਬਾਕੀ ਤੁਸੀਂ ਆਪੇ ਗੱਲ ਕਰ ਸਕਦੇ ਜੇ ਵੀਰ ਜੀ ਉਹਨਾਂ ਨਾਲ। ਬਾਕੀ ਛੋਟੇ ਸਿੰਗ ਦੀ ਝੋਟੀ ਆ, ਥੱਲਿਓਂ ਚੰਗੀ ਬਣੀ ਆ। ਇਹ ਵੀ ਕਹਿੰਦੇ ਅੱਜ ਹੀ ਆਈ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ। ਲੈ ਜਾਓ ਵੀਰ ਜੀ, ਸਿੱਧੀ ਲੈ ਜਾਓ ਇੱਕ ਵਾਰੀ। ਹਾਂਜੀ, ਲੈ ਆਓ ਜੀ। 12 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਚਵਾ ਦਾਂਗੇ। ਤੇ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਖੜੇ,
ਇਹਦੇ ਫੇਰੇ ਹੁੰਦੇ ਆ।
ਭਾਵੇਂ ਕੋਈ ਵੀਡੀਓ ਕਾਲ ਤੇ ਚਵਾ ਲੇ ਤੇ ਭਾਵੇਂ ਕੋਈ ਇੱਥੇ ਆ ਕੇ ਚੋ ਲੇ। ਲੈ ਜਾਓ, ਬੰਦ।
5 ਵੱਜ ਚੱਲੇ ਆ, ਚਾਹ ਪੀ ਲਓ, ਰੋਟੀ ਖਾ ਲਓ।
ਆਹ ਦੇਖ ਸਕਦੇ ਜੀ। ਤੇ ਮੁੱਲ ਜਿਹੜਾ ਇਹਦਾ ਕਹਿੰਦੇ ਕਿ 85,000 ਇਹਦਾ ਮੁੱਲ ਕਰਦੇ ਆ। ਬਾਕੀ ਮਾਣ ਤਾਨ ਕਹਿੰਦੇ ਕਿ ਮੌਕੇ ਤੇ ਹੋ ਜਾਊਗਾ, ਕੋਈ ਵੀਰ ਫੋਨ ਲਾਊਗਾ ਤੇ ਆਪੇ। ਬਾਕੀ ਬੱਚੇ ਅੰਦਰ ਬੱਝੇ ਇਹਨਾਂ ਦੇ, ਠੰਡ ਕਰਕੇ ਤੇ ਉਹ ਪਿੱਛੇ ਬੰਨੇ ਆ। ਤੇ ਸਾਰੀਆਂ ਸੂਈਆਂ ਸਵਾਈਆਂ ਵਾ। ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ।